ਭਗਵੰਤ ਮਾਨ ਸਰਕਾਰ ਦਾ ਪ੍ਰਹਾਰ ਆਪਰੇਸ਼ਨ ਕੀ ਹੈ? ਕੀ ਅਪਾਹਜਾਂ ਦੇ ਉੱਤੇ ਅਟੈਕ ਕਰਨ ਵਾਸਤੇ ਆ? ਹੁਣ ਜਿਹੜੇ ਬੰਦੇ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਤੁਹਾਨੂੰ ਲੱਗਦਾ ਕਿ ਉਹ ਚਿੱਟਾ ਕੀ ਸਪਲਾਈ ਕਰਦਾ? ਉਹ ਜਾਣ ਬੁੱਝ ਕੇ ਲੱਤਾਂ 'ਚ ਫੈਰ ਮਾਰ ਕੇ ਜਿਹੜਾ ਕੁਝ ਦਿਖਾਇਆ ਜਾ ਰਿਹਾ। ਪੁਲਿਸ ਜੋ ਉਸ ਤਰੀਕੇ ਨਾਲ ਹਰੇਕ ਗੈਂਗਸਟਰ ਨੂੰ ਕੀ ਆ, ਅਸਲਾ ਬਰਾਮਦ ਕਰਨ ਜਾਂਦੇ ਆ, ਬਰਾਮਦ ਕਰਨ ਕੇ ਉਹ ਅਸਲਾ ਚੱਕ ਕੇ ਫਾਇਰਿੰਗ ਕਰ ਦਿੰਦਾ ਜੀ ਇਹਨਾਂ ਨੇ ਮਾਰੇ। ਸੇਮ ਸਟੋਰੀਆਂ ਘੜ ਘੜ ਕੇ ਪਾਈਆਂ ਜਾ ਰਹੀਆਂ ਨੇ, ਪਰ ਪੁਲਿਸ ਵਾਲੇ ਉਹ ਤੁਹਾਨੂੰ ਗੱਲਾਂ ਦੇਣੀਆਂ ਪੈਣਗੀਆਂ। ਪ੍ਰਹਾਰ ਆਪਰੇਸ਼ਨ ਤੁਸੀਂ ਵੀ ਗੱਲ ਕੀਤੀ ਸੀ ਵੀ ਤੁਸੀਂ ਰੌਲਾ ਪਾਉਣ ਲੱਗੇ, 24 ਘੰਟੇ 'ਚ ਅਸੀਂ ਕਰਾਂਗੇ, ਠੀਕ ਹੈ ਨਾ? ਜਿਹੜੇ ਬੈਠੇ ਆ ਗੈਂਗਸਟਰ 24 ਘੰਟੇ ਘਰਾਂ 'ਚ ਆ ਜਾਣਗੇ, ਠੀਕ ਹੈ ਨਾ? ਵੀ ਤੁਸੀਂ ਮੈਂ ਆਪਾਂ ਕਹਿੰਦਾ ਵੀ ਅਸੀਂ ਪਿੰਜਰਾ ਲਾ ਕੇ ਮੈਂ ਕਿ ਚੂਹੇ ਫੜਨ ਵਾਲੀ ਗੱਲ ਆ। ਕਿਹੜੇ ਐਸਐਚਓ ਨੂੰ ਪਤਾ ਨਹੀਂ ਵੀ ਸਾਡੇ ਕੀ ਅਧਿਕਾਰ ਖੇਤਰ 'ਚ ਕਿਹੜਾ ਬੰਦਾ ਚਿੱਟਾ ਵੇਚਦਾ? ਕੱਲੇ ਕੱਲੇ ਦੀ ਇਨਫੋਰਮੇਸ਼ਨ ਆ ਬਾਈ ਪੁਲਿਸ ਕੋਲੇ। ਕੀ ਇੱਕ ਬਕਾਇਦਾ ਸਾਰਾ ਇਹਨਾਂ ਦਾ ਸਿਸਟਮ ਬਣਿਆ ਹੋਇਆ, ਭੋਰਾ ਭੋਰਾ ਕੱਲੀ ਕੱਲੀ ਗੱਲ ਦਾ ਪਤਾ। ਤੁਸੀਂ ਇਕੱਲੇ ਆਪਦੇ ਸਟਾਰ ਵਧਾਉਣ ਦੇ ਮਾਰੇ ਜਾਂ ਕੀ ਆ ਬੱਲੇ ਬੱਲੇ ਕਰਾਉਣ ਦੇ ਮਾਰੇ ਤੁਸੀਂ ਹੁਣ ਜਿਹੜੇ ਰੱਥਾਂ ਤੇ ਉਤਰੇ ਹੋਏ ਹੋ, ਇਹਨਾਂ ਰੱਥਾਂ ਦੇ ਉੱਤੇ ਕੀ ਆ ਮੇਰੇ ਖਿਆਲ 'ਚ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਰੋਹ ਆ ਉੱਠ ਕੇ ਖੜਾ ਹੋਊਗਾ ਬਈ। ਅਪਾਹਜ ਬੱਚੇ ਦੇ ਜਿਹਦੀ ਕੀ ਆ ਢੂਈ ਦੇ ਮਣਕੇ ਬਾਈ ਜੀ ਡੈੱਡ ਨੇ, ਉਹਦੇ ਹੇਠਲਾ ਪੋਰਸ਼ਨ ਡੈੱਡ ਆ, ਉਹ ਬੰਦੇ ਨੂੰ ਕਹਿ ਰਿਹਾ ਵੀ ਤੁਸੀਂ ਸਾਡਾ ਕੀ ਆ ਮੁਜਰਮ ਭਜਾਤਾ, ਤੁਹਾਡੇ ਤੋਂ ਫੜਿਆ ਨਹੀਂ ਗਿਆ, ਤੁਹਾਡੀਆਂ ਅੱਖਾਂ ਸਾਹਮਣੇ ਬੰਦੇ ਭੱਜ ਗਏ, ਠੀਕ ਹੈ। ਜਦੋਂ ਹੋਰ ਕਿਸੇ ਤੇ ਨਾ ਜ਼ੋਰ ਪੁੱਗਿਆ, ਉਹ ਅਪਾਹਜ ਬੰਦਾ ਜਿਹੜਾ ਗਲੀ ਦੇ ਵਿੱਚ ਮੰਜੇ ਤੇ ਪਿਆ ਸੀ, ਉਸੇ ਨੂੰ ਕੀ ਹੈ ਅੰਦਰ ਤਾੜ ਕੇ ਕਹਿੰਦੇ ਵੀ ਐਡੇ ਬੁਰੇ ਤਰੀਕੇ ਨਾਲ ਕੁੱਟਿਆ ਗਿਆ। ਉਹ ਜਵਾਕ ਦੀਆਂ ਲੱਤਾਂ ਤਾਂ ਪਹਿਲਾਂ ਹੀ ਗਲੀਆਂ ਪਈਆਂ ਤੇ ਉਹ ਜਵਾਕ ਨੂੰ ਕੀ ਹੈ ਟੱਟੀ ਪਿਸ਼ਾਬ ਦਾ ਵੀ ਪਤਾ ਨਹੀਂ ਲੱਗ ਰਿਹਾ। ਜਿੱਦਾਂ ਦਾ ਪੁਲਿਸ ਨੇ ਕੁੱਟਿਆ, ਉਹਦੇ ਦਾ ਪਿਸ਼ਾਬ ਲਗਾਤਾਰ ਹੀ ਨਿਕਲੀ ਜਾਂਦਾ। ਉਹਦੀ ਮਾਂ ਦਾ ਕੀ ਹਾਲਾਤ ਹੋਣਗੇ? ਇਹ ਸਰਕਾਰ ਚਾਹੇ ਤਾਂ 24 ਘੰਟੇ ਦਾ ਮੈਂ ਬਾਹਲੇ ਕਹਿਣਾ, ਮੈਂ ਕਹਿਣਾ ਵੀ ਇਹਨਾਂ ਨੂੰ 5 ਮਿੰਟ ਵੀ ਨਹੀਂ ਲੱਗਦੇ ਸਾਰਾ ਨੈਕਸਸ ਤੋੜਨ ਵਾਸਤੇ, ਕਿਉਂਕਿ ਨੈਕਸਸ ਸਾਰਾ ਜੇਲ੍ਹਾਂ 'ਚ ਬੈਠਾ, ਉੱਥੋਂ ਚੱਲਦਾ ਕੱਲਾ ਕਿ ਉੱਥੇ ਦਾ ਯਾਰ ਜਿਹੜਾ ਬੰਦਾ ਚਾਰ ਦੀਵਾਰੀ 'ਚ ਤੁਹਾਡੇ ਕੀ ਆ ਸਰਵੀਲੈਂਸ ਦੇ ਅੰਡਰ ਹੈਗਾ, ਜੇ ਤੁਸੀਂ ਉਹਨੂੰ ਨਹੀਂ ਬੰਦ ਕਰ ਸਕਦੇ, ਤੁਸੀਂ ਫਿਰ ਗਲੀਆਂ ਨਾਲ ਤੋਂ ਕਿਵੇਂ ਬੰਦ ਕਰ ਲਓ?
ਤਲਵੰਡੀ ਸਾਬੋ ਦੇ ਵਿੱਚ ਇੱਕ 15 ਸਾਲਾ ਬੱਚੇ, ਹੈਂਡੀਕੈਪਟ ਬੱਚਾ, ਜਿਹਦਾ ਕਿ ਅੱਧਾ ਸਰੀਰ ਡੈੱਡ ਹੋਇਆ ਹੋਇਆ, ਲੱਤਾਂ ਤੋਂ ਜਿਹੜਾ ਲੱਕ ਤੋਂ ਹੇਠ ਉਹਦਾ ਸਰੀਰ ਕੰਮ ਨਹੀਂ ਕਰ ਰਿਹਾ, ਉਹਨੂੰ ਤਲਵੰਡੀ ਸਾਬੋ ਦੀ ਪੁਲਿਸ ਬੜੀ ਬੇਰਹਿਮੀ ਨਾਲ ਕੁੱਟਦੀ ਹੈ। ਉਹਦਾ ਕਸੂਰ ਸਿਰਫ ਇੰਨਾ ਹੈ ਕਿ ਉਹਦਾ ਘਰ ਦੇ ਮੰਜਾ ਬਾਹਰ ਚ ਡਾਹ ਜਾਂਦੇ ਆ। ਮਾਂ ਪਿਓ ਮਜ਼ਦੂਰ ਹੈ, ਮਾਤਾ ਘਰਾਂ 'ਚ ਕੰਮ ਕਰਦੀ ਹੈ, ਪਿਓ ਦਿਹਾੜੀਦਾਰ ਹੈ, ਤੇ ਉਹ ਬਾਹਰ 'ਚ ਮੰਜਾ ਡਾਹ ਦਿੰਦੇ ਆ ਕਿ ਤਾਂ ਕਿ ਕੋਈ ਉਹਦੇ ਉਹਨਾਂ ਤੋਂ ਮਗਰੋਂ ਜੇ ਉਹਨੇ ਪਾਣੀ ਚਾਹ ਪੀਣਾ ਤਾਂ ਕੋਈ ਆਂਢੀ ਗੁਆਂਢੀ ਪਿਆ ਦੇ, ਕਿਉਂਕਿ ਮੰਗ ਲੈਂਦਾ, ਉਹ ਤੋਂ ਚੱਲਿਆ ਵੀ ਨਹੀਂ ਜਾਂਦਾ। ਤੇ ਉਹਦੇ ਮੂਹਰ ਦੀ ਕੋਈ ਚਿੱਟੇ ਵਾਲੇ ਭੱਜਦੇ ਆ, ਪਿੱਛੇ ਉਹਨਾਂ ਦੇ ਪੁਲਿਸ ਭੱਜਦੀ ਹੈ, ਤਾਂ ਉਹ ਭੱਜ ਜਾਂਦੇ ਆ। ਤਾਂ ਪੁਲਿਸ ਵਾਲੇ ਉਹਨਾਂ ਨੂੰ ਪੁੱਛਦੇ, ਕਿੱਧਰ ਗਿਆ, ਤੂੰ ਭਜਾਇਆ ਇਹਨੂੰ, ਇੱਧਰ ਦੀ ਕਿੱਧਰ ਦੱਸਿਆ? ਸਿਰਫ ਇੰਨੇ ਕਹਿਣ ਤੇ ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਤੇ ਉਹਨੂੰ ਉਹਦੇ ਕਮਰੇ 'ਚ ਤਾੜ ਕੇ ਬੇਰਹਿਮੀ ਨਾਲ ਕੁੱਟਿਆ ਜਾਂਦਾ ਹੈ ਇੱਕ ਅਪਾਹਜ ਬੱਚੇ ਨੂੰ, ਜਿਹੜਾ ਕਿ ਹੁਣ ਇਸ ਵਕਤ ਮੈਡੀਕਲ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਹੈ, ਸੌਰੀ, ਤਲਵੰਡੀ ਸਾਬੋ ਦੇ ਹਸਪਤਾਲ ਦੇ ਵਿੱਚ ਦਾਖਲ ਵੀ ਹੈ। ਇੱਥੋਂ ਤੱਕ ਕਿ ਉਹ ਪਿਸ਼ਾਬ ਲੈਟਰੀਨ ਵੀ ਖੁਦ ਨਹੀਂ ਜਾ ਸਕਦਾ, ਤੇ ਜਦੋਂ ਦਾ ਪੁਲਿਸ ਨੇ ਕੁੱਟਿਆ ਉਹਦਾ ਪਿਸ਼ਾਬ ਨਹੀਂ ਰੁਕ ਰਿਹਾ ਤੇ ਉਹਦੀ ਢੂਈ ਦੇ ਉੱਤੇ ਨੀਲ ਪਾਏ ਹੋਏ ਆ, ਮੂੰਹ ਉਹਦਾ ਸੁੱਜਿਆ ਹੋਇਆ। ਇਹ ਬੇਰਹਿਮੀ ਹੋਈ ਹੈ ਤਲਵੰਡੀ ਸਾਬੋ ਦੇ ਵਿੱਚ। ਸਾਡੇ ਨਾਲ ਤਲਵੰਡੀ ਸਾਬੋ ਤੋਂ ਹੀ ਬਾਈ ਰੁਪਿੰਦਰ ਨੇ। ਬਾਈ, ਕਿਵੇਂ ਦੇਖਦੇ ਹੋ ਤੁਸੀਂ? ਤੁਹਾਡੀ ਮੈਨੂੰ ਪਤਾ ਲੱਗਾ ਕਿ ਸੰਸਥਾ ਉਸ ਬੱਚੇ ਦੀ ਦੇਖਭਾਲ ਵੀ ਕਰਦੀ ਸੀ, ਕਿ ਉਹਦੇ ਜੋ ਡਾਇਪਰ ਵਗੈਰਾ ਉਹਨੂੰ ਪ੍ਰੋਵਾਈਡ ਕਰਦੇ ਸੀ ਜਾਂ ਹੋਰ ਵੀ ਲੋੜ ਹੁੰਦੀ ਸੀ ਪਰਿਵਾਰ ਨੂੰ। ਤੁਹਾਡੇ ਕੋਲ ਜਦ ਇਹ ਮਾਮਲਾ ਆਇਆ ਜਾਂ ਤੁਸੀਂ ਦੇਖਿਆ ਜਾਂ ਤੁਹਾਨੂੰ ਦੱਸਿਆ, ਕੀ ਕੁਝ ਮਤਲਬ ਕੀ ਕਹਿਣਾ ਚਾਹੋਗੇ ਇਸ ਸਾਰੀ ਘਟਨਾ ਤੇ?
ਮੈਂ ਪਹਿਲਾਂ ਤਾਂ ਦੱਸਦਾ ਕਿ ਬਈ ਮੈਂ ਤਾਂ ਬਾਹਰ ਸੀ, ਮੈਂ ਤਾਂ ਜਦੋਂ ਤਸਵੀਰਾਂ ਦੇਖੀਆਂ, ਮੈਨੂੰ ਇੱਕ ਭਰਾ ਨੇ ਤਸਵੀਰਾਂ ਭੇਜੀਆਂ, ਜਿਹੜੇ ਕੀ ਆ ਭਰਾ ਉੱਥੇ ਇਹਨਾਂ ਨੂੰ ਡਾਈਪਰ ਵਗੈਰਾ ਪ੍ਰੋਵਾਈਡ ਕਰਾਉਂਦਾ, ਸਾਡੇ ਮੈਡੀਕਲ ਮਾ ਕੇ ਪੂਰਾ ਜਿਹੜਾ ਗਰੁੱਪ ਬਣਿਆ ਹੋਇਆ, ਉਹ ਸਾਰੇ ਬੰਦੇ ਆਪਦੇ ਲੈਵਲ ਤੇ ਰਲ ਕੇ ਬੰਦੇ ਦੇ ਡਾਈਪਰ ਮਾ ਕੇ ਵਗੈਰਾ ਪ੍ਰੋਵਾਈਡ ਕਰਾਉਂਦੇ, ਕਿਉਂਕਿ ਜਵਾਕ ਦੀਆਂ ਲੱਤਾਂ ਮਰੀਆਂ ਵੀਆਂ ਨੇ। ਹੁਣ ਲੱਤਾਂ ਮਰੀਆਂ ਵਾਲੇ ਤੇ ਕੀ ਆ, ਲੱਤ ਮਾਰਨ ਵਾਲਾ ਬੰਦਾ ਯਾਰ ਮਾੜੀ ਮੋਟੀ ਤਾਂ ਸ਼ਰਮ ਮੰਨ ਲੈ। ਮੈਂ ਕਹਿਣਾ ਵੀ ਭਗਵੰਤ ਮਾਨ ਸਰਕਾਰ ਦਾ ਪ੍ਰਹਾਰ ਆਪਰੇਸ਼ਨ ਕੀ ਆ, ਕੀ ਅਪਾਹਜਾਂ ਵਾ ਮਾ ਕੇ ਅਪਾਹਜਾਂ ਦੇ ਉੱਤੇ ਮਾ ਕੇ ਅਟੈਕ ਕਰਨ ਵਾਸਤੇ ਆ। ਹੁਣ ਜਿਹੜੇ ਬੰਦੇ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਤੁਹਾਨੂੰ ਲੱਗਦਾ ਕਿ ਉਹ ਚਿੱਟਾ ਕੀ ਸਪਲਾਈ ਕਰਦਾ ਉਹ? ਜਿਵੇਂ ਤੁਸੀਂ ਗੱਲ ਦੱਸੀ ਆ ਬਾਈ, ਇਹ ਅੱਜ ਤੋਂ ਨਹੀਂ, ਮੈਂ ਕਹਿਣਾ ਜਿਹੜਾ ਬੰਦਾ ਤਲਵੰਡੀ ਦੇ ਵਿੱਚ ਸਾਡੇ ਬੱਸ ਅੱਡੇ, ਜਦੋਂ ਤੁਸੀਂ ਗੁਰੂ ਕਾਸ਼ੀ ਕਾਲਜ ਨੂੰ ਜਾਂਦੇ ਹੋ ਨਾ, ਰਸਤੇ ਦੇ ਵਿੱਚ ਕੀ ਆ ਘਰ ਪੈਂਦਾ, ਤੇ ਉਹ ਜਵਾਕ ਦਾ ਕਈ ਸਾਲਾਂ ਤੋਂ ਮੰਜਾ ਕੀ ਆ ਬਾਹਰ ਗਲੀ ਦੇ ਵਿੱਚ ਪਿਆ ਹੁੰਦਾ, ਕਿਉਂਕਿ ਮਾਂ ਪਿਓ ਗਰੀਬ ਨੇ, ਦਿਹਾੜੀਦਾਰ ਬੰਦੇ ਨੇ, ਤੇ ਉਹ ਫਿਰ ਕਰਦੇ ਕੀ ਆ, ਉਹ ਜਵਾਕ ਦਾ ਮੰਜਾ ਡਾਹ ਜਾਂਦਾ, ਉਹ ਪਾਣੀ ਵੀ ਮੰਗ ਕੇ ਲੈਂਦਾ। ਤੇ ਯਾਰ ਬੜੀ ਸ਼ਰਮ ਵਾਲੀ ਗੱਲ ਆ ਵੀ ਜਿਹੜੇ ਪੁਲਿਸ ਵਾਲੇ ਲੋਕ ਨੇ ਉਹ ਜਾ ਕੇ ਕਹਿੰਦੇ ਉਹਨਾਂ ਤੋਂ ਆਪ ਤਾਂ ਚਿੱਟੇ ਵਾਲੇ ਤਾਂ ਹੱਥੋਂ ਨਿਕਲ ਜਾਂਦੇ ਆ, ਭੱਜ ਜਾਂਦੇ ਆ, ਤੇ ਫਿਰ ਮਾੜਾ ਮੈਂ ਕਿਹਾ ਕੀ ਆ ਮਾੜੇ ਤੇ ਜ਼ੋਰ ਪੁੱਗਦਾ, ਉਹਨੂੰ ਜਾ ਕੇ ਜਵਾਕ ਨੂੰ ਕੀ ਆ ਨਾਲੇ ਤਾਂ ਮਾਵਾਂ ਭੈਣ ਦੀਆਂ ਗੰਦੀਆਂ ਗਾਲਾਂ ਦਿੱਤੀਆਂ ਜਾਂਦੀਆਂ, ਉਹਦੇ ਇਕੱਲੇ ਮੂੰਹ ਤੇ ਚਪੇੜਾਂ ਨਹੀਂ ਮਾਰੀਆਂ ਬਈ। ਮੈਂ ਕਹਿਣਾ ਵੀ ਮੈਂ ਤਸਵੀਰਾਂ ਜਿਹੜੀਆਂ ਦੇਖੀਆਂ ਨੇ ਉਹ ਦਿਖਾ ਨਹੀਂ ਸਕਦੇ ਤੁਸੀਂ ਕੈਮਰੇ ਦੇ ਵਿੱਚ। ਆਹ ਸਾਰੇ ਪੱਟਾਂ ਤੇ ਲੀਲ ਪਏ ਹੋਏ ਆ, ਢੂਈ ਸਾਰੀ ਕੀ ਆ ਉਹਦੀ ਨੀਲੀ ਕਰ ਰੱਖੀ ਆ ਕੁੱਟ-ਕੁੱਟ ਕੇ। ਮੈਂ ਕਿਹਾ ਇੰਨਾ ਕੁ ਬੁਰੇ ਹਾਲਾਤ ਨੇ, ਉਹ ਵੀ ਕਿਹੜੇ ਦੇ ਜਿਹੜੇ ਬੰਦੇ ਦੇ ਕਿ ਬੱਚਾ, ਮੈਂ ਕਹਿਣਾ ਆਪਾਂ ਨੌਜਵਾਨ ਵੀ ਨਹੀਂ ਕਹਿ ਸਕਦੇ ਉਹਨੂੰ, ਉਮਰ 12-13 ਸਾਲ ਉਮਰ ਆ, ਤੇ ਉਹ ਜਵਾਕ ਦਾ ਬਈ ਮੈਂ ਕਹਿਣਾ ਵੀ ਮੂੰਹ ਦੇਖ ਕੇ ਉਹਦੇ ਮੂੰਹ ਤੇ ਵੀ ਚਪੇੜੇ ਮਾਰੇ ਗਏ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਤਾਂ ਇਹੀ ਗੱਲ ਕਰਦਾ ਵੀ ਭਗਵੰਤ ਮਾਨ ਦਾ ਜਿਹੜਾ ਇਹ ਪ੍ਰਹਾਰ ਆ, ਜੇ ਇਹਨਾਂ ਲੋਕਾਂ ਦੇ ਹੋਣਾ ਫਿਰ ਇਹੋ ਜਿਹਾ ਪ੍ਰਹਾਰ ਬੰਦ ਕਰਕੇ ਕਿਉਂ ਲੋਕਾਂ ਦੇ ਮਾਕੇ ਪੁੱਤ ਜਿਹੜੇ ਮੈਂ ਕਹਿਣਾ ਵੀ ਚੱਲਦਾ ਫਿਰਦਾ ਬੰਦਾ ਕੋਈ ਹੋਵੇ ਯਾਰ ਜਿਹਦੇ ਤੇ ਮਾਕੇ ਅਟੈਕ ਹੋ ਜਾਂਦਾ ਸੀ, ਫਿਰ ਵੀ ਮਾੜਾ ਮੋਟਾ ਮੰਨ ਲੈਂਦੇ ਚਲੋ, ਫਿਰ ਵੀ ਕਿਉਂਕਿ ਅੱਜ ਤਾਂ ਹੀ ਦੇਖ ਰਹੇ ਆ ਕਿਵੇਂ ਭੱਜੇ ਜਾਂਦੇ, ਮੈਂ ਕਿਹਾ ਭਜਾ ਕੇ ਜਾਣ ਬੁੱਝ ਕੇ ਲੱਤਾਂ 'ਚ ਫੈਰ ਮਾਰ ਕੇ ਜਿਹੜਾ ਕੁਝ ਦਿਖਾਇਆ ਜਾ ਰਿਹਾ। ਪੁਲਿਸ ਜੋ ਉਸ ਤਰੀਕੇ ਨਾਲ ਹਰੇਕ ਗੈਂਗਸਟਰ ਨੂੰ ਕੀ ਆ ਅਸਲਾ ਬਰਾਮਦ ਕਰਨ ਜਾਂਦੇ ਆ, ਬਰਾਮਦ ਕਰਨਗੇ ਉਹ ਅਸਲਾ ਚੱਕ ਕੇ ਫਾਇਰਿੰਗ ਕਰ ਦਿੰਦਾ ਜੀ ਇਹਨਾਂ ਨੇ ਮਾਰੇ। ਸੇਮ ਸਟੋਰੀਆਂ ਘੜ ਘੜ ਕੇ ਪਾਈਆਂ ਜਾ ਰਹੀਆਂ ਨੇ, ਪਰ ਪੁਲਿਸ ਵਾਲੇ ਉਹ ਤੁਹਾਨੂੰ ਗੱਲਾਂ ਦੇਣੀਆਂ ਪੈਣਗੀਆਂ, ਯਾਦ ਰੱਖਿਓ। ਅੱਜ ਨਹੀਂ ਮੈਂ ਕਹਿਣਾ ਵੀ ਜਿੰਨੇ ਬਾਈ ਜੀ ਅੱਤਵਾਦ ਦੇ ਟਾਈਮ ਦੇ ਵਿੱਚ ਬੰਦੇ ਸੀ ਉਹ ਜੇਲ੍ਹਾਂ 'ਚ ਪਿੱਛੇ ਜੇ ਆਪਾਂ ਦੇਖਿਆ ਵੀ ਕਿਵੇਂ ਕਿਹੜੇ ਹਾਲਾਤਾਂ 'ਚ ਭੁਗਤੇ ਆ, ਠੀਕ ਹੈ ਨਾ। ਤੁਸੀਂ ਇਕੱਲੇ ਆਪਦੇ ਸਟਾਰ ਵਧਾਉਣ ਦੇ ਮਾਰੇ ਜਾਂ ਕੀ ਆ ਬੱਲੇ ਬੱਲੇ ਕਰਾਉਣ ਦੇ ਮਾਰੇ ਤੁਸੀਂ ਹੁਣ ਜਿਹੜੇ ਰੱਥਾਂ ਤੇ ਉਤਰੇ ਹੋਏ ਹੋ, ਇਹਨਾਂ ਰੱਥਾਂ ਦੇ ਉੱਤੇ ਕੀ ਆ ਮੇਰੇ ਖਿਆਲ 'ਚ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਰੋਹ ਆ ਉੱਠ ਕੇ ਖੜਾ ਹੋਊਗਾ ਬਈ। ਚਿੱਟਾ ਇਹਨਾਂ ਤੋਂ ਕੀ ਆ ਬੰਦ, ਮੈਂ ਉਹੀ ਗੱਲ ਕਰਦਾ ਵੀ ਚਿੱਟਾ ਬੰਦ ਕਰਨ ਵਾਸਤੇ ਤੁਹਾਨੂੰ ਕੋਈ ਬਾਹਲੇ ਵੱਡੇ ਕਿ ਇੰਨੇ ਤਾਮ ਝਾਮ ਦੀ ਲੋੜ ਨਹੀਂ, ਬਾਕੀ ਰੌਲਾ ਪਾਉਣ ਦੀ ਲੋੜ ਨਹੀਂ। ਪ੍ਰਹਾਰ ਆਪਰੇਸ਼ਨ ਤੁਸੀਂ ਵੀ ਗੱਲ ਕੀਤੀ ਸੀ ਵੀ ਤੁਸੀਂ ਰੌਲਾ ਪਾਉਣ ਲੱਗੇ 24 ਘੰਟੇ 'ਚ ਅਸੀਂ ਕਰਾਂਗੇ, ਠੀਕ ਹੈ ਨਾ। ਜਿਹੜੇ ਬੈਠੇ ਆ ਗੈਂਗਸਟਰ 24 ਘੰਟੇ ਘਰਾਂ 'ਚ ਆ ਜਾਣਗੇ, ਠੀਕ ਹੈ ਨਾ। ਵੀ ਤੁਸੀਂ ਮੈਂ ਆਪਾਂ ਕਹਿੰਦਾ ਵੀ ਅਸੀਂ ਪਿੰਜਰਾ ਲਾ ਕੇ ਮੈਂ ਕਿ ਚੂਹੇ ਫੜਨ ਵਾਲੀ ਗੱਲ ਆ, ਇਸ ਤਰੀਕੇ ਨਾਲ ਨਹੀਂ। ਜੇ ਤੁਸੀਂ ਕੁਝ ਕਰਨਾ ਹੈਗਾ ਤੁਹਾਡੇ ਕੋਲ ਸਾਰੇ ਕੀ ਇੰਟੈਲੀਜੈਂਸੀ ਹੈਗੀ ਆ, ਕਿਹੜੇ ਐਸਐਚਓ ਨੂੰ ਪਤਾ ਨਹੀਂ ਵੀ ਸਾਡੇ ਕੀ ਅਧਿਕਾਰ ਖੇਤਰ 'ਚ ਕਿਹੜਾ ਬੰਦਾ ਚਿੱਟਾ ਵੇਚਦਾ, ਕੱਲੇ ਕੱਲੇ ਦੀ ਇਨਫੋਰਮੇਸ਼ਨ ਆ ਬਾਈ। ਪੁਲਿਸ ਕੋਲੇ ਕੀ ਇੱਕ ਬਕਾਇਦਾ ਸਾਰਾ ਇਹਨਾਂ ਦਾ ਸਿਸਟਮ ਬਣਿਆ ਹੋਇਆ, ਭੋਰਾ ਭੋਰਾ ਕੱਲੀ ਕੱਲੀ ਗੱਲ ਦਾ ਪਤਾ। ਪਰ ਰੌਲਾ ਇਹੀ ਆ, ਮੈਂ ਪਹਿਲੀ ਗੱਲ ਕਰਦਾ ਵੀ ਸਪਲਾਈ ਲਾਈਨ ਦੇ ਉੱਤੇ ਇਸ ਸਰਕਾਰ ਤੋਂ ਕੋਈ ਕੰਟਰੋਲ ਨਹੀਂ ਕੀਤਾ ਗਿਆ। ਬੇਸ਼ੱਕ ਇਹ ਪ੍ਰਹਾਰ ਆਪਰੇਸ਼ਨ ਚਲਾ ਲਿਆ, ਹੋਰ ਚਲਾ ਲਿਆ, ਕਿਉਂਕਿ ਪੁਲਿਸ ਦੀ ਇੱਛਾ ਸ਼ਕਤੀ ਹੈ ਨਹੀਂ।
ਜੇ ਪੁਲਿਸ ਦੀ ਇੱਛਾ ਸ਼ਕਤੀ ਹੋਵੇ, ਜਿੱਥੇ ਕੋਈ ਚੰਗੇ ਅਫਸਰ ਹੈਗੇ ਉੱਥੇ ਰਿਜ਼ਲਟ ਆ ਵੀ ਰਿਹਾ, ਮੈਂ ਇਹ ਨਹੀਂ ਕਹਿੰਦਾ, ਪਰ ਉੱਥੇ ਕੀ ਆ ਇੰਡੀਵਿਜੂਅਲੀ ਕੋਈ ਬੰਦਾ ਕੋਈ ਐਫਰਟ ਕਰ ਰਿਹਾ ਤਾਂ ਉਹਦੇ ਕਰਕੇ ਆ ਰਿਹਾ। ਸਰਕਾਰ ਜਿੰਨੇ ਮਰਜ਼ੀ ਪ੍ਰੋਗਰਾਮ ਬਣਾ ਕੇ ਦੇ ਦੇ, ਸਰਕਾਰ ਜਿੰਨੇ ਮਰਜ਼ੀ ਕੀ ਆ ਪ੍ਰਹਾਰ ਚਲਾ ਲੇ ਜਾਂ ਕੁਝ ਹੋਰ ਚਲਾ ਲੇ, ਜਿੰਨਾ ਚਿਰ ਇੱਛਾ ਸ਼ਕਤੀ, ਮੈਂ ਕਹਣਾ ਸਰਕਾਰ ਦੀ ਇੱਛਾ ਸ਼ਕਤੀ ਪਹਿਲਾਂ ਚਾਹੀਦੀ ਆ, ਫਿਰ ਕੀ ਆ ਪੁਲਿਸ ਦੀ ਚਾਹੀਦੀ ਆ, ਫਿਰ ਪ੍ਰੋਪਰ ਇੱਕ ਪਲਾਨ ਬਣੇ। ਬਾਕੀ ਮੈਂ ਤਾਂ ਇਹ ਗੱਲ ਕਰਦਾ, ਸਾਰੇ ਨੈਕਸਸ ਚੱਲੀ ਦਾ ਬਈ ਜੇਲ੍ਹਾਂ ਚੋਂ ਜਾਂਦੇ ਆ, ਜਿੰਨੀ ਸਪਲਾਈ ਹੁੰਦੀ ਆ ਸਾਰੀ ਜੇਲ੍ਹਾਂ ਦੇ ਵਿੱਚੋਂ ਕੀ ਨੈਟਵਰਕ ਬਣਾ ਕੇ ਦਿੱਤਾ ਜਾਂਦਾ, ਜਿਸ ਤਰੀਕੇ ਨਾਲ ਸਪਲਾਈ ਹੁੰਦੀ ਆ। ਅਸੀਂ ਕਈ ਬੰਦੇ ਅੰਦਰ ਕਰਾ ਕੇ ਦੇਖ ਲਏ, ਉਹਨਾਂ ਨੂੰ ਪਹਿਲਾਂ ਜਾ ਕੇ ਲੈ ਕੇ ਆਉਣਾ ਪੈਂਦਾ ਸੀ, ਜਦੋਂ ਇੱਕ ਵਾਰੀ ਜੇਲ੍ਹ ਭੇਜਤੇ ਤਾਂ ਮੁੜ ਕੇ ਘਰੇ ਬੈਠਣ ਨੂੰ ਸਪਲਾਈ ਆਉਣ ਲੱਗ ਗਈ। ਤਾਂ ਇਹ ਸਿਸਟਮ ਉਹ ਲੋਕ ਕਿਹਨਾਂ ਦੇ ਕੋਲੇ ਆ, ਉਹਨਾਂ ਕੋਲੇ ਫੋਨ ਜੇ ਜੇਲ੍ਹਾਂ 'ਚ ਦਿੱਤੇ ਜਾ ਰਹੇ ਆ। ਹੁਣ ਅੱਜ ਵੀ ਇੱਕ ਗੱਲ ਚੱਲ ਰਹੀ ਸੀ ਵੀ ਜੇ ਸਰਕਾਰ ਚਾਹੇ ਤਾਂ 24 ਘੰਟੇ ਦਾ ਮੈਂ ਬਾਹਲੇ ਕਹਿਣਾ, ਮੈਂ ਕਹਿਣਾ ਵੀ ਇਹਨਾਂ ਨੂੰ 5 ਮਿੰਟ ਵੀ ਨਹੀਂ ਲੱਗਦੇ ਸਾਰਾ ਨੈਕਸਸ ਤੋੜਨ ਵਾਸਤੇ, ਕਿਉਂਕਿ ਨੈਕਸਸ ਸਾਰਾ ਜੇਲ੍ਹਾਂ 'ਚ ਬੈਠਾ, ਉੱਥੋਂ ਚੱਲਦਾ ਕੱਲਾ ਕਿ ਉੱਥੇ ਤਾਂ ਯਾਰ ਜਿਹੜਾ ਬੰਦਾ ਚਾਰ ਦੀਵਾਰੀ 'ਚ ਤੁਹਾਡੇ ਕੀ ਆ ਸਰਵੀਲੈਂਸ ਦੇ ਅੰਡਰ ਹੈਗਾ, ਜੇ ਤੁਸੀਂ ਉਹਨੂੰ ਨਹੀਂ ਬੰਦ ਕਰ ਸਕਦੇ, ਤੁਸੀਂ ਫਿਰ ਗਲੀਆਂ ਨਾਲ ਤੋਂ ਕਿਵੇਂ ਬੰਦ ਕਰ ਲਓਗੇ? ਇਸ ਕਰਕੇ ਵੀ ਬੰਦ ਤਾਂ ਜਿੱਥੇ ਕਰਨ ਦੀ ਲੋੜ ਹੈ, ਇਕੱਲਾ ਤੁਸੀਂ ਜੇਲ੍ਹਾਂ ਦਾ ਨੈਟਵਰਕ ਹੀ ਤੋੜ ਲਓ, ਉੱਥੇ ਕੰਟਰੋਲ ਕਰਕੇ ਮੈਂ ਕਹਿਣਾ ਮੋਬਾਈਲ ਫੋਨ ਵਗੈਰਾ ਉੱਥੇ ਕੰਟਰੋਲ ਹੋ ਜਾਣ, ਨੈਕਸਸ ਆਪ ਹੀ ਟੁੱਟ ਜੂ ਤੇ Punjab ਦੇ ਵਿੱਚ ਤੁਹਾਨੂੰ ਮੈਨੂੰ ਸਪਲਾਈ ਹੁੰਦੀ ਦਿਖਾ ਦਿਓ। ਇਸ ਕਰਕੇ ਜਿਹੜਾ ਸਿਸਟਮ ਸਰਕਾਰ ਨੇ ਚਲਾਇਆ, ਸਭ ਤੋਂ ਵੱਡੀ ਤਰਾਸਦੀ ਦੀ ਗੱਲ ਆ ਵੀ ਉਸ ਐਚਓ ਖਿਲਾਫ, ਮੈਂ ਕਿਹਾ ਐਸਐਚਓ ਚਾਹੇ ਜਿਹੜਾ ਵੀ ਪੁਲਿਸ ਮੁਲਾਜ਼ਮ ਹੈ ਜਿਹਨੇ ਉਹ ਕਾਰਵਾਈ ਕੀਤੀ ਆ, ਮੈਂ ਕਹਿਣਾ ਉਸ ਬੰਦੇ ਨੂੰ ਡਿਸਮਿਸ ਕਰਨਾ ਬਣਦਾ ਇਸ ਮੁੱਦੇ ਦੇ ਉੱਤੇ, ਸਸਪੈਂਡ ਨਹੀਂ। ਭਗਵੰਤ ਮਾਨ ਜੀ ਉਸ ਬੰਦੇ ਤੇ ਕਾਰਵਾਈ ਬਣਦੀ ਨਾ ਕਰੂਗਾ ਤਾਂ ਇਹਦੇ ਵਾਸਤੇ ਆਉਣ ਵਾਲੇ ਟਾਈਮ 'ਚ ਮੇਰੇ ਖਿਆਲ 'ਚ ਤਲਵੰਡੀ ਸਾਬੋ ਦੇ ਵਿੱਚ ਬੱਚਾ ਬੱਚੇ ਦੇ ਮਨ ਦੇ ਵਿੱਚ ਬਾਈ ਬਲੂੰਦਰਿਆ ਗਿਆ ਹਰੇਕ ਦਾ। ਜਦੋਂ ਜਵਾਕ ਨੂੰ ਦੇਖਦੇ ਆ, ਉਹ ਜਵਾਕ ਦੀਆਂ ਲੱਤਾਂ ਤਾਂ ਪਹਿਲਾਂ ਹੀ ਗਲੀਆਂ ਪਈਆਂ ਤੇ ਉਹ ਜਵਾਕ ਨੂੰ ਕੀ ਹੈ ਟੱਟੀ ਪਿਸ਼ਾਬ ਦਾ ਵੀ ਪਤਾ ਨਹੀਂ ਲੱਗ ਰਿਹਾ। ਜਿੱਦਾਂ ਦਾ ਪੁਲਿਸ ਨੇ ਕੁੱਟਿਆ ਉਹਦੇ ਦਾ ਪਿਸ਼ਾਬ ਲਗਾਤਾਰ ਹੀ ਨਿਕਲੀ ਜਾਂਦਾ, ਉਹਦੀ ਮਾਂ ਦਾ ਕੀ ਹਾਲਾਤ ਹੋਣਗੇ? ਉਹ ਤੁਹਾਨੂੰ ਮਾੜੀ ਮੋਟੀ ਤਾਂ ਸ਼ਰਮ ਕਰ ਲੈਂਦੇ, ਜਿਹੇ ਜੇ ਤੁਸੀਂ ਇੱਕ ਅਪਾਹਜ ਬੱਚੇ ਦੇ ਜਿਹਦੀ ਕੀ ਹੈ ਢੂਈ ਦੇ ਮਣਕੇ ਬਾਈ ਜੀ ਡੈੱਡ ਨੇ, ਉਹਦੇ ਹੇਠਲਾ ਪੋਰਸ਼ਨ ਡੈੱਡ ਆ, ਉਹ ਬੰਦੇ ਨੂੰ ਕਹਿ ਰਿਹਾ ਵੀ ਤੁਸੀਂ ਸਾਡਾ ਕੀ ਹੈ ਮੁਜਰਮ ਭਜਾਤਾ, ਤੁਹਾਡੇ ਤੋਂ ਫੜਿਆ ਨਹੀਂ ਗਿਆ, ਤੁਹਾਡੀਆਂ ਅੱਖਾਂ ਸਾਹਮਣੇ ਬੰਦੇ ਭੱਜ ਗਏ। ਠੀਕ ਹੈ, ਜਦੋਂ ਹੋਰ ਕਿਸੇ ਤੇ ਨਾ ਜ਼ੋਰ ਪੁੱਗਿਆ, ਉਹ ਅਪਾਹਜ ਬੰਦਾ ਜਿਹੜਾ ਗਲੀ ਦੇ ਵਿੱਚ ਮੰਜੇ ਤੇ ਪਿਆ ਸੀ, ਉਸੇ ਨੂੰ ਕੀ ਹੈ ਅੰਦਰ ਤਾੜ ਕੇ ਕਹਿੰਦੇ ਵੀ ਐਡੇ ਬੁਰੇ ਤਰੀਕੇ ਨਾਲ ਕੁੱਟਿਆ ਗਿਆ, ਉਹ ਦੱਸਿਆ ਨਹੀਂ ਜਾ ਸਕਦਾ, ਤੁਸੀਂ ਤਸਵੀਰਾਂ 'ਚ ਵੀ ਦਿਖਾ ਨਹੀਂ ਸਕਦੇ ਉਹ ਚੀਜ਼ ਨੂੰ, ਜਿਸ ਤਰੀਕੇ ਨਾਲ ਜਵਾਕ ਦੇ ਜ਼ਖਮ ਹੈਗੇ ਆ। ਲੱਖ ਲਾਹਨਤ ਇਹੋ ਜਿਹੇ ਸਿਸਟਮ ਦੇ ਉੱਤੇ, ਇਹੋ ਜਿਹੀਆਂ ਸਰਕਾਰਾਂ ਤੇ, ਜੇ ਕੀ ਆ ਬਣਦਾ ਕੀ ਆ, ਉਹ ਕਾਰਵਾਈ ਨਹੀਂ ਕਰ ਸਕਦੀ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।